ਇਹ ਦੋਨੇ ਟੀਮਾਂ ਦੇ ਖਿਡਾਰੀ ਜਿਹੜੇ ਉਹ ਗਰਾਊਂਡ ਦੇ ਬਾਹਰਲੇ ਪਾਸੇ ਆ ਜਾਣ। ਟਿਵਾਣਾ ਤੇ ਕਕਰਾਲੀ, ਇਹ ਦੋਨੇ ਟੀਮਾਂ ਦੇ ਖਿਡਾਰੀਆਂ ਨੂੰ ਬੇਨਤੀ ਹੈ। ਨਾ ਇਸ ਵੇਲੇ ਸਾਹਮਣੇ ਮੈਦਾਨ ਦੇ ਵਿੱਚ ਮੇਰੇ ਵੀਰੋ।
ਹਾਂਜੀ, ਸਟੇਜ ਤੋਂ
ਗੱਭਰੂ ਕਹਿੰਦੇ kabaddi ਪਾਉਣ ਦੇ ਲਈ ਇਸ ਵੇਲੇ ਗੱਭਰੂ।
ਉਹ ਵੀਰੇ ਉਧਰ ਐਮਐਲਏ ਸਾਹਿਬ ਜੀ ਦਾ ਮਾਨ ਸਨਮਾਨ ਹੋ ਰਿਹਾ ਹੈ। ਹਾਂਜੀ, ਅਮਰ ਮੋਹਨ।
ਹਾਂਜੀ, ਇਧਰੋਂ ਸਾਡੇ ਬਹੁਤ ਹੀ ਸਤਿਕਾਰ ਦੇ ਯੋਗ ਨੇ ਰੁਪਿੰਦਰ ਸਿੰਘ ਜੀ ਹੈਪੀ ਐਮਐਲਏ ਸਾਹਿਬ ਜੀ ਦਾ ਮਾਨ ਸਨਮਾਨ ਜਿਹੜਾ ਕੀਤਾ ਜਾ ਰਿਹਾ ਹੈ। ਸਮੁੱਚੀ ਡਿਸਪਲੇ ਸਪੋਰਟਸ ਕਲੱਬ ਨੰਦਪੁਰ ਦੇ ਤੇ ਆਪਣੇ ਕੀਮਤੀ ਸਮੇਂ ਦੇ ਵਿੱਚੋਂ ਸਮਾਂ ਕੱਢ ਕੇ ਪੁੱਜੇ ਆ। ਅਸੀਂ ਦਿਲ ਦੀਆਂ ਗਹਿਰਾਈਆਂ ਤੋਂ ਵੱਡਾ ਧੰਨਵਾਦ, ਨਿੱਘੀ ਜੀ ਆਇਆਂ ਆਖਦੇ ਆ ਔਰ ਸਾਰੇ ਕਲੱਬ ਵੱਲੋਂ ਇੱਕ ਸਨਮਾਨ ਨਿਸ਼ਾਨੀ ਜਿਹੜੀ ਦਿੱਤੀ ਜਾ ਰਹੀ ਹੈ ਔਰ ਸਮੁੱਚੀ ਲੀਡਰਸ਼ਿਪ ਪੁੱਜੀ ਹੈ। ਸਾਰੇ ਸਤਿਕਾਰ ਦੇ ਯੋਗ ਵੀਰ ਜਿਹੜੇ ਨਾਲ ਆਏ ਆ, ਸਾਰੇ ਸਰਪੰਚ ਸਾਹਿਬਾਨਾਂ ਦਾ ਔਰ ਪਤਵੰਤੇ ਸੱਜਣ, ਸਮੁੱਚੀ ਟੀਮ ਦਾ ਅਸੀਂ ਦਿਲੋਂ ਧੰਨਵਾਦ ਜਿਹੜਾ ਆਖਦੇ ਆ।
ਦਿਲੋਂ ਧੰਨਵਾਦ ਹੈ ਜਿੰਨੇ ਵੀ ਮਹਿਮਾਨ ਆ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਲਓ ਸਾਹਮਣੇ ਇਧਰਲੇ ਪਾਸੇ ਕਹਿੰਦੇ ਅਗਲੀ ਕਬੱਡੀ ਖੇਡ ਮੈਦਾਨ ਦੇ ਵਿੱਚ ਕਹਿੰਦੇ ਪਾਉਣ ਦੇ ਲਈ ਕਾਸ਼ੀਪੁਰ ਦੀ ਧਰਤੀ ਹੈ। ਕਾਸ਼ੀਪੁਰ ਦੀ ਧਰਤੀ ਨੇ ਵੀ ਕਹਿੰਦੇ ਕਬੱਡੀ ਦੇ ਚੋਟੀ ਦੇ ਮੱਲ ਪੈਦਾ ਕੀਤੇ ਹੈ। ਕਦੇ ਦੀਪਕ ਦੀਆਂ ਗੱਲਾਂ, ਕਦੇ ਦੀਪਕ ਦੇ ਭਰਾ, ਕਦੇ ਸ਼ੈਲੀ ਦੀਆਂ ਗੱਲਾਂ ਵਿਦੇਸ਼ਾਂ ਦੇ ਵਿੱਚ ਹੁੰਦੀਆਂ। ਆਹ ਵੇਖਦੇ ਵੀ ਸਾਹਮਣੇ ਕਾਸ਼ੀਪੁਰੀਆ, ਪਰ ਮਨੀ ਧੂੜ ਦੀ ਵਿਸਲ ਨੇ ਫੈਸਲਾ ਕਰ ਦਿੱਤਾ ਹੈ ਕਿ ਪੁਆਇੰਟ ਇਸ ਵੇਲੇ ਕਾਸ਼ੀਪੁਰੀਆ ਨੌਜਵਾਨ ਆਪਣੀ ਟੀਮ ਦੇ ਹਿੱਸੇ ਦੇ ਵਿੱਚ ਜੋੜਦਾ ਹੋਇਆ।
ਇਹ ਕਾਸ਼ੀਪੁਰ ਵਾਲੇ ਮੁੰਡੇ ਕਹਿੰਦੇ ਨੀਲੋਂ ਦੇ ਲਾਗੇ ਕਹਿੰਦੇ ਕੁੱਬਿਆਂ ਦੇ ਸਟੇਡੀਅਮ ਵਿੱਚ ਮਿਹਨਤ ਕਰਦੇ ਨੇ। ਹਰਜੀਤ ਚਹਿਲਾਂ ਵਾਲੇ।
ਆਹ ਮੁੰਡੇ ਰੀਓ ਰੀਸਾਂ, ਸਮੁੰਦਰ ਦੇ ਕੱਦ ਵਾਲਾ ਗੱਭਰੂ ਕਬੱਡੀ ਪਾ ਰਿਹਾ ਹੈ। ਔਰ ਦੂਜੇ ਪਾਸੇ ਕਹਿੰਦੇ ਮੁੰਡਾ ਐਨ ਪੁੱਠੀ ਕੈਂਚੀ ਲਾ ਕੇ ਕਹਿੰਦੇ ਗੱਲ ਵੱਖਰੀ ਕਰਦਾ ਮੈਦਾਨ ਦੇ ਵਿੱਚ। ਹੁਣ ਦੇਖਦੇ ਵੀ ਕਿਹੋ ਜਿਹੀ ਕਮਾਲ ਹੁੰਦੀ ਹੈ। ਮੇਰਾ ਖਿਆਲ ਵੀ ਇਧਰਲੇ ਪਾਸੇ ਕਾਸ਼ੀਪੁਰ ਦੀ ਟੀਮ ਵੱਲੋਂ ਤੀਜਾ ਨਾ ਚੌਥਾ ਜੱਫਾ ਲੱਗਣ ਜਾ ਰਿਹਾ ਹੈ। ਇੱਕ ਵਾਰ ਤਾੜੀ ਮਾਰ ਦਿੰਦੇ ਨੇ ਮੁੰਡਿਆਂ ਲਈ ਜ਼ੋਰਦਾਰ।
ਵਾਕਈ।
ਮੁੰਡਿਆ, ਉਧਰ ਕੀ ਹੈ ਤੇਰਾ, ਬੜਾ ਸੋਹਣਾ ਜੱਫਾ ਲਾਇਆ, ਕੀ ਨਾਮ ਹੈ? ਸੌਰਵ। ਸੌਰਵ ਨੇ ਕਹਿੰਦੇ ਜੱਫਾ ਲਾ ਕੇ ਬੱਲੇ ਬੱਲੇ ਕਰਵਾ ਦਿੱਤੀ ਹੈ।
ਉਧਰ ਮੈਂ ਵੇਖਦਾ ਵੀ ਵੱਡਾ ਮੱਲ ਹੈ ਅਮਨਿੰਦਰ ਕਿਸ਼ਨਪੁਰੀਆ ਵੀ ਪੁੱਜਿਆ, ਜਿਹਦੀ ਜੋਟੀ ਦੀ ਯਾਰੀ ਕਹਿੰਦੇ ਪੰਮੇ ਸਵਾਣੇ ਦੇ ਨਾਲ ਕਹਿੰਦੇ ਜੋੜੀ ਜੱਫਿਆਂ ਦੀ ਮਸ਼ਹੂਰ ਹੋਈ ਹੈ। ਪੰਮਾ ਨਹੀਂ ਰਿਹਾ ਸਵਾਣੇ ਵਾਲਾ, ਉਹਦੀਆਂ ਯਾਦਾਂ ਨੇ। ਅਮਨ ਆ ਗਿਆ ਕਕਰਾਲੀ ਵਾਲਾ। ਮੁੰਡੇ ਕਹਿੰਦੇ ਬਹੁਤ ਇਲਾਕੇ ਦੇ ਵੱਡੇ ਮੱਲ ਪੁੱਜੇ ਨੇ। ਅਗਲੇ ਮੈਚ ਵੀ ਕਹਿੰਦੇ ਸਿਰੇ ਦੀ ਗੱਲਬਾਤ ਹੋਣੀ ਹੈ। ਪਰ ਇੱਧਰ ਮੈਨੂੰ ਲੱਗਦਾ ਵੀ ਪੁਰਸੀਆ ਹੀਰਾ, ਕਹਿੰਦੇ ਹੀਰਾ ਪਿੰਡ ਵਾਲਾ ਬੰਟੀ ਕਹਿੰਦੇ ਟਰਾਈ ਕਰਦਾ ਹੈ। ਇੱਕ ਤਗੜਾ ਨੰਬਰ ਰੇਡਰ ਨੇ ਆਪਣੀ ਟੀਮ ਦੇ ਖਾਤੇ ਜੋੜ ਦਿੱਤਾ ਹੈ।
ਹਾਂਜੀ ਜੱਸੇ ਵੀਰ, ਟੀਮਾਂ ਆਪਾਂ ਬੁਲਾ ਲਈਏ, ਉਹ ਤੋਂ ਬਾਅਦ ਅਸੀਂ ਚੰਦ ਸ਼ਬਦ ਜਿਹੜੇ ਐਮਐਲਏ ਸਾਹਿਬ ਜੀ ਦੇ ਵੀ ਜ਼ਰੂਰ ਸੁਣਨੇ ਆ। ਸੋ ਬੇਨਤੀ ਹੈ ਆਪਾਂ ਟੀਮਾਂ ਬੁਲਾ ਲਈਏ ਜੀ ਗਰਾਊਂਡ 'ਚ।
ਟਿਵਾਣਾ ਤੇ ਕਕਰਾਲੀ ਦੋਨੇ ਟੀਮਾਂ ਜਿਹੜੀਆਂ ਨੈਕਸਟ ਮੁਕਾਬਲੇ ਦੀਆਂ ਰੈਡੀ ਰਹਿਣ, ਇਹ ਬੇਨਤੀ ਹੈ, ਟਿਵਾਣਾ ਤੇ ਕਕਰਾਲੀ।
ਹਾਂਜੀ।
ਹਾਂਜੀ, ਇੱਕ ਮਿੰਟ ਜੀ। ਸੁਖਜੀਤ ਸਿੰਘ ਚੁੰਨੀ ਤੇ ਦਿਲਬਾਗ ਸਿੰਘ ਚੁੰਨੀ ਵੀਰ ਪਹੁੰਚੇ ਨੇ, ਵੱਡੇ ਸਹਿਯੋਗ ਨੇ ਜੀ ਇਸ ਟੂਰਨਾਮੈਂਟ ਨੂੰ। ਇਹਨਾਂ ਵੀਰਾਂ ਦੇ ਬਹੁਤ ਬਹੁਤ ਧੰਨਵਾਦ ਆ। ਨਾਲ ਹੀ ਜਸਵਿੰਦਰ ਸਿੰਘ ਜੀ ਕਲੇਰ, ਹਰਬੰਸ ਸਿੰਘ ਜੀ ਬੱਬਲ, ਹਰ
ਓਕੇ ਜੀ, ਐਮਐਲਏ ਸਾਹਿਬ ਕਹਿੰਦੇ ਜ਼ਰੂਰੀ ਰੁਝੇਵੇਂ ਨੇ ਔਰ ਉਹਨਾਂ ਨੇ।